ਆ ਦੇਖੋ, ਪੂਰੇ ਮਹਾਰਾਜਾ ਸਟਾਈਲ, ਗ੍ਰੀਨ ਚ ਲੈ ਲਓ, ਬਰਾਊਨ ਚ ਲੈ ਲਓ, ਵੁਡਨ ਲੈ ਲਓ, ਗ੍ਰੇ ਲੈ ਲਓ, ਇਹਦੇ ਵਿੱਚ ਵੀ ਬਹੁਤ ਸਾਰੇ ਆ। ਉਹ ਦੇਖੋ,
ਕਿਸੇ ਨੂੰ ਸਟੀਲ ਦੀ ਵੈਨਿਟੀ ਚਾਹੀਦੀ, ਉਹ ਵੀ ਅਵੇਲੇਬਲ ਆਪਣੇ ਕੋਲ, ਫੁੱਲ ਸਟੀਲ। ਆ ਦੇਖੋ, ਪੂਰੇ ਸਟੀਲ ਵਿੱਚ ਛੋਟਾ ਸਾਈਜ਼ ਵੀ ਅਵੇਲੇਬਲ ਹੈ। ਇਹ 'ਚ ਕਾਫੀ ਕਲਰਸ ਸਾਡੇ ਕੋਲ ਔਨ the spot available ਹੁੰਦੇ।
ਸੋ ਆਹ ਦੇਖੋ ਜੀ, ਬੜਾ ਸਪੈਸ਼ਲ ਸਿੰਕ ਆ, ਜਿਹੜੇ ਅੱਜ ਕੱਲ੍ਹ ਮਾਡਰਨ ਕਿਚਨ ਬਣਾਉਂਦੇ ਉਹਨਾਂ ਦੇ ਲਈ। ਦੇਖੋ, ਤੁਸੀਂ ਵੈਜੀਟੇਬਲਸ ਕੱਟਦੇ ਹੈਗੇ ਆ, ਉੱਥੇ ਤੁਸੀਂ ਕੱਟ ਕੇ ਉਹਨੂੰ ਧੋ ਲਓ, ਸੁਕਾ ਲਓ। ਆਹ ਦੇਖੋ, ਤੁਸੀਂ ਗਲਾਸ ਇੱਥੋਂ ਧੋਣੇ ਆ
ਤੁਹਾਨੂੰ ਵਾਲ ਹੈਂਗ ਸੀਟ ਗੋਲਡਨ ਵੀ ਮਿਲ ਜੇਗੀ। ਦੇਖੋ ਕਿੰਨਾ ਵਧੀਆ ਕਲਰ ਆਇਆ ਇਹਦੇ ਵਿੱਚ, ਡਿਜ਼ਾਈਨ ਦੇਖੋ, ਡਾਇਮੰਡ ਮਾਡਲ ਹੈ, ਸਾਢੇ ਬਾਈ ਹਜ਼ਾਰ ਰੁਪਏ ਦੀ ਪਏਗੀ ਤੁਹਾਨੂੰ।
ਧੋਣੇ ਆ, ਗਲਾਸ ਦੇ ਪੁੱਠਾ ਰੱਖੋ, ਪ੍ਰੈਸ਼ਰ ਦੇ ਨਾਲ ਇਹ ਵੀ ਬਣ ਜਾਂਦਾ ਸਿੰਕ। ਇਹਦੇ ਵਿੱਚ ਤੁਸੀਂ ਆਹ ਦੇਖੋ, ਜਿੱਦਾਂ ਮਰਜ਼ੀ ਇਹਨੂੰ ਮੂਵ ਕਰ ਸਕਦੇ ਆ। ਤੁਸੀਂ Gurmeet Trading Co ਆਉਣਾ, ਸਿਰਫ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਆ ਪੂਰੇ ਪੰਜਾਬ 'ਚ। ਤੁਸੀਂ ਭਾਵੇਂ ਪਿੰਡ ਤੋਂ, ਭਾਵੇਂ ਤੁਸੀਂ ਸ਼ਹਿਰ ਤੋਂ, ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋ, ਪੂਰੇ ਪੰਜਾਬ ਦੇ ਵਿੱਚ Home Delivery ਫ੍ਰੀ।
ਦੇਖੋ, ਜਿੱਦਾਂ ਸਾਡੇ ਕੋਲ ਜੈਗੁਆਰ ਦੀ ਸਾਰੀ ਰੇਂਜ ਅਵੇਲੇਬਲ ਹੈ। ਬਲੈਕ ਕਲਰ ਲੈ ਲਓ, ਰੋਜ਼ ਗੋਲਡ ਲੈ ਲਓ, ਸਾਢੇ ਛੇ ਸੌ ਰੁਪਏ ਤੋਂ ਸ਼ਾਵਰ ਸ਼ੁਰੂ ਹੋ ਜਾਂਦਾ ਛੇ ਇੰਚ ਦਾ। ਇਹ 'ਚ ਵੱਡੇ ਸਾਈਜ਼ ਜਿੱਦਾਂ ਮਰਜ਼ੀ ਲਈ ਜਾਓ, ਕੋਈ ਸਾਢੇ ਅੱਠ ਸੌ ਆ, ਕੋਈ ਬਾਰਾਂ ਸੌ ਆ। ਇੱਦਾਂ ਤੁਸੀਂ ਘੁਮਾ ਕੇ ਆਰਾਮ ਨਾਲ ਬਰਤਨ ਵਗੈਰਾ ਧੋ ਸਕਦੇ ਹੋ। ਦੇਖੋ ਕਿੰਨੇ ਸੋ ਵਧੀਆ ਡਿਜ਼ਾਈਨ ਆਏ। ਇਹ 'ਚ ਬਲੈਕ ਕਲਰ ਵੀ ਅਵੇਲੇਬਲ ਹੈ, ਗ੍ਰੇ ਕਲਰ ਵੀ ਮਿਲ ਜਾਏਗਾ ਸ਼ਾਵਰ ਵਾਲਾ। ਆਹ ਦੇਖੋ।
ਤੁਸੀਂ ਇੱਥੇ ਆ ਕੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੀਆਂ ਜੇ ਜੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ। ਜਿਹੜੇ ਸਾਡੇ ਭਰਾ ਚਾਹੁੰਦੇ ਆ ਵੀ ਅਸੀਂ ਆਪਣੇ ਘਰਾਂ ਦੇ ਬਾਥਰੂਮ ਬਣਾਉਣੇ ਆ ਗੋਲਡਨ, ਜਿਹੜੇ ਕਹਿੰਦੇ ਅਸੀਂ ਬਣਾਉਣੇ ਆ ਰੋਜ਼ ਗੋਲਡ, ਜਿਹੜੇ ਕਹਿੰਦੇ ਅਸੀਂ ਬਲੈਕ ਬਣਾਉਣੇ ਆ, ਸਿਲਵਰ ਬਣਾਉਣੇ ਆ, ਗ੍ਰੇ ਬਣਾਉਣੇ ਆ, ਤੇ ਅੱਜ ਤੁਹਾਡੇ ਅਸੀਂ ਬਹੁਤ ਸਾਰੇ ਫਾਇਦੇ ਕਰ ਦਿੰਦੇ ਆ, ਕਿਉਂਕਿ ਅਸੀਂ Jalandhar Gurmeet Trading Co ਪਹੁੰਚ ਚੁੱਕੇ ਹਾਂ, ਜੋ ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ, ਸਭ ਤੋਂ ਲਗਜ਼ਰੀ ਤੇ ਤੁਹਾਡੇ ਬਜਟ ਵਾਲਾ ਸ਼ੋਰੂਮ ਹੈਗਾ। ਬਾਈ ਜੀ, ਲੋਕਾਂ ਦੇ ਫਾਇਦੇ ਕਰ ਦਿਓ।
ਬਿਲਕੁਲ ਭਾਜੀ, ਦੇਖੋ ਜਿੱਦਾਂ ਸਾਡੇ ਕੋਲ ਜੈਗੁਆਰ ਦੀ ਸਾਰੀ ਰੇਂਜ ਅਵੇਲੇਬਲ ਹੈ। ਬਲੈਕ ਕਲਰ ਲੈ ਲਓ, ਰੋਜ਼ ਗੋਲਡ ਲੈ ਲਓ ਜਾਂ ਗੋਲਡਨ ਲੈ ਲਓ। ਦੇਖੋ, ਇਹਦੇ 'ਚ ਟੈਪਸ ਵੀ ਮਿਲ ਜਾਣਗੀਆਂ, ਸਪਾਊਟ, ਸ਼ਾਵਰ, ਵਾਲ ਮਾਊਂਟ, ਸਾਰੀ ਸਾਡੇ ਕੋਲ ਰੇਂਜ ਅਵੇਲੇਬਲ ਹੈ। ਉਸ ਤੋਂ ਬਾਅਦ ਕਿਸੇ ਨੂੰ ਟੇਬਲ ਟੌਪ ਚਾਹੀਦੀ, ਦੇਖੋ ਪੱਚੀ ਸੌ ਰੁਪਏ ਤੋਂ ਸ਼ੁਰੂ ਆਪਣੇ ਕੋਲ। ਇਹ 'ਚ ਵਾਈਟ ਕਲਰ ਵੀ ਮਿਲ ਜਾਏਗਾ। ਕਿਸੇ ਨੂੰ ਵਨ ਪੀਸ ਸੀਟ ਚਾਹੀਦੀ, ਦੇਖੋ ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪੈਂਤੀ ਸੌ ਰੁਪਏ ਹੀ ਦੇਵਾਂਗੇ। ਕਿਸੇ ਨੂੰ ਇਹ 'ਚ ਸਕੇਅਰ ਮਾਡਲ ਚਾਹੀਦਾ, ਉਹ ਚਾਰ ਹਜ਼ਾਰ ਰੁਪਏ ਦਾ ਪਏਗਾ। ਫਿਰ ਇੱਕ ਆ ਨਵਾਂ ਮਾਡਲ ਆਇਆ, ਇਹ ਪੰਤਾਲੀ ਸੌ ਰੁਪਏ ਦਾ ਪੈਂਦਾ ਜੀ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਕਿਸੇ ਨੂੰ ਵਾਸ਼ ਬੇਸਿਨ ਚਾਹੀਦਾ, ਸਿਰਫ ਸੋਲਾਂ ਸੌ ਰੁਪਏ ਵਿਦ ਪੈਡਸਟਲ। ਦੇਖੋ ਜਿੱਦਾਂ ਸਾਡੇ ਕੋਲ ਸੈਰਾ ਕੰਪਨੀ ਦਾ ਦੇਖੋ ਸ਼ਾਵਰ ਪੈਨਲ ਵੀ ਅਵੇਲੇਬਲ ਹੈ, ਬਲੈਕ ਮੈਟ ਕਲਰ, ਕਿੰਨਾ ਸੋਹਣਾ ਦੇਖੋ ਡਿਜ਼ਾਈਨ ਆਇਆ ਨਵਾਂ। ਇਹਦੇ ਨਾਲ ਤੁਸੀਂ ਜਿੱਦਾਂ ਮਰਜ਼ੀ ਬੋਡੀ ਸ਼ਾਵਰ ਵੀ ਹੈਗੇ ਵਿੱਚ, ਡਿਵਾਈਡਰ ਵੀ ਵਿੱਚ ਹੀ ਹੈ, ਹੈਂਡ ਸ਼ਾਵਰ ਵੀ ਹੈ, ਓਵਰਹੈਡ ਸ਼ਾਵਰ ਵੀ ਹੈਗਾ। ਕਿਸੇ ਨੂੰ ਮੈਟ ਬਲੈਕ ਕਲਰ ਚਾਹੀਦਾ, ਬਲੈਕ ਸਪਾਊਟ ਵੀ ਮਿਲ ਜਾਏਗਾ। ਸਿਲਵਰ 'ਚ ਤੇ ਬਹੁਤ ਡਿਜ਼ਾਈਨ ਹੈਗੇ। ਦੇਖੋ, ਸਿੰਕ ਮਿਕਸਰ ਵੀ ਮਿਲ ਜਾਏਗਾ, ਇਹ ਡਿਵਾਈਡਰ ਹੈ, ਥ੍ਰੀ ਇਨਲੈਟ, ਟੂ ਇਨਲੈਟ ਸਾਰੇ ਅਵੇਲੇਬਲ ਆਪਣੇ ਕੋਲ। ਉਸ ਤੋਂ ਬਾਅਦ ਸਾਡੇ ਕੋਲ ਵੈਕਿਊਮ ਸੀਟਾਂ ਆਈਆਂ ਜੀ, ਦਸ ਸਾਲ ਦੀ ਗਰੰਟੀ ਹੈ। ਇਹ ਤੁਹਾਨੂੰ ਅਸੀਂ ਪਚਵੰਜਾ ਸੌ ਰੁਪਏ ਹੀ ਦੇਵਾਂਗੇ। ਸਕੇਅਰ ਮਾਡਲ ਲੈਣਾ, ਉਹ ਵੀ ਇੱਕੋ ਹੀ ਰੇਟ ਪਚਵੰਜਾ ਸੌ ਰੁਪਏ। ਮਿਲੀਕੈਨ ਕੰਪਨੀ ਦੀ ਦੇਖੋ, ਦਸ ਸਾਲ ਦੀ ਗਰੰਟੀ ਹੈ। ਇਹ ਤੁਹਾਨੂੰ ਵੱਡਾ ਸਾਈਜ਼ ਹੈ, ਇਹ ਪੈਂਹਠ ਸੌ ਰੁਪਏ ਦਾ ਪਏਗਾ।
ਬਾਈ ਜੀ, ਇਹਦੇ ਵਿੱਚ ਤਾਂ ਬੜਾ ਮਲਟੀ ਫੰਕਸ਼ਨਲ ਆ ਨਾ, ਇਹ ਤਾਂ ਬੜਾ ਇਹਦੇ ਵਿੱਚ ਸ਼ਾਵਰ ਸ਼ੋਵਰ ਲੱਗੇ ਆ।
ਬਿਲਕੁਲ ਭਾਜੀ, ਦੇਖੋ ਇਹ 'ਚ ਟੈਂਪਰੇਚਰ ਵੀ ਸ਼ੋ ਹੁੰਦਾ। ਮਾਰਕੀਟ ਤੁਹਾਨੂੰ ਚਾਲੀ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਅਸੀਂ ਗੋਲਡਨ ਕਲਰ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਚੈਲੰਜ ਪ੍ਰਾਈਸ ਹੈ, ਜਿੱਥੇ ਮਰਜ਼ੀ ਐਡੀਵੇਅਰ ਕੰਪਨੀ ਦਾ। ਇਹ ਨਹੀਂ ਕਿ ਤੁਹਾਨੂੰ ਆਪਾਂ ਕੋਈ ਚਾਈਨੀਜ਼ ਨਹੀਂ ਦੇ ਰਹੇ, ਆਪਾਂ ਸਾਰੇ ਕੰਪਨੀ ਦੇ ਵਿੱਚ ਹੀ ਦੇ। ਸਾਢੇ ਅਠਾਰਾਂ ਹਜ਼ਾਰ ਰੁਪਏ ਦਾ।
ਦੇਖੋ, ਵੱਡਾ ਹੋਰ ਤੁਹਾਨੂੰ ਆਫਰ ਦੱਸ ਦਿੰਨੇ ਆ। ਤੁਸੀਂ Gurmeet Trading Co ਆਉਣਾ, ਸਿਰਫ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਨੀ ਆ ਪੂਰੇ ਪੰਜਾਬ 'ਚ, ਤੁਸੀਂ ਭਾਵੇਂ ਪਿੰਡ ਤੋਂ ਭਾਵੇਂ ਤੁਸੀਂ ਸ਼ਹਿਰ ਤੋਂ, ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋ, ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਫ੍ਰੀ।
ਓਰੀਐਂਟ ਦੀਆਂ ਟੂਟੀਆਂ ਵੀ ਸਾਡੇ ਕੋਲ ਅਵੇਲੇਬਲ ਹੈ। ਮਾਰਕੀਟ ਤੁਹਾਨੂੰ ਸਤਾਰਾਂ ਸੌ ਤੋਂ ਘੱਟ ਨਹੀਂ ਮਿਲੇਗੀ, ਅਸੀਂ ਸਾਢੇ ਅੱਠ ਸੌ ਰੁਪਏ ਹੀ ਦੇਵਾਂਗੇ। ਦਸ ਸਾਲ ਦੀ ਗਾਰੰਟੀ ਓਰੀਐਂਟ ਦੇ। ਡਿਜ਼ਾਈਨ ਦੇਖੋ ਕਿੰਨੇ ਵਧੀਆ ਆਏ ਇਹ 'ਚ।
ਨਾਲੇ ਜਿਹੜੇ ਸ਼ੌਕੀਨ ਲੋਕ ਆ ਉਹਨਾਂ ਦੇ ਲਈ ਇਹ ਦੇਖੋ ਕਿੰਨੀ ਸੋਹਣੀ ਮੈਚਿੰਗ ਆ। ਤੁਸੀਂ ਆਪਣਾ ਸਾਰਾ ਹੀ ਬਾਥਰੂਮ ਬਲੈਕ ਬਣਾਉਣਾ ਤਾਂ ਬਲੈਕ ਬਣਾ ਲਓ, ਤੁਸੀਂ ਰੋਜ਼ ਗੋਲਡ ਬਣਾਉਣਾ ਰੋਜ਼ ਗੋਲਡ ਬਣਾ ਲਓ, ਤੁਸੀਂ ਬਣਾਉਣਾ ਗੋਲਡ, ਤੁਸੀਂ ਸਾਰੀ ਅਸੈਸਰੀ ਇੱਕੋ ਜਿਹੇ ਕਲਰ ਦੀ ਲੈ ਕੇ ਜਾ ਸਕਦੇ। ਆਹ ਦੇਖੋ, ਇੱਥੋਂ ਤੱਕ ਕਿ ਸਿੰਕ ਵੀ ਤੁਹਾਨੂੰ ਅਸੀਂ ਗੋਲਡਨ ਦਵਾਂਗੇ। ਆਹ ਦੇਖੋ, ਇਹਦੇ ਉੱਤੇ ਵੀ ਪੂਰਾ ਗੋਲਡਨ, ਇਹਦੇ ਨਾਲ ਅਸੀਂ ਸੀਟ, ਟਾਇਲਟ ਸੀਟ ਵੀ ਤੁਹਾਨੂੰ ਅਸੀਂ ਗੋਲਡ ਦਵਾਂਗੇ।
ਬਿਲਕੁਲ, ਸਾਡੇ ਕੋਲ ਬਾਥ ਐਕਸੈਸਰੀ ਪੰਜ ਪੀਸ, ਇੱਕ, ਦੋ, ਤਿੰਨ, ਚਾਰ, ਪੰਜ ਪੀਸ ਤੁਹਾਨੂੰ ਅਸੀਂ ਬਾਰਾਂ ਸੌ ਰੁਪਏ ਦੇਵਾਂਗੇ। ਜਿੰਨੇ ਮਰਜ਼ੀ ਸਾਡੇ ਕੋਲ ਸੈੱਟ ਲੈ ਜਾਓ। ਪੇਪਰ ਹੋਲਡਰ ਵੀ ਅਵੇਲੇਬਲ ਹੈ ਦੇਖੋ ਇਸੇ ਕੰਪਨੀ 'ਚ। ਤੇ ਸ਼ਾਵਰ ਦੀ ਵੈਰਾਈਟੀ ਬਹੁਤ ਆ ਸਾਡੇ ਕੋਲ। ਸਾਢੇ ਛੇ ਸੌ ਰੁਪਏ ਤੋਂ ਸ਼ਾਵਰ ਸ਼ੁਰੂ ਹੋ ਜਾਂਦਾ ਛੇ ਇੰਚ ਦਾ। ਇਹ 'ਚ ਵੱਡੇ ਸਾਈਜ਼ ਜਿੱਦਾਂ ਮਰਜ਼ੀ ਲਈ ਜਾਓ, ਕੋਈ ਸਾਢੇ ਅੱਠ ਸੌ ਆ, ਕੋਈ ਬਾਰਾਂ ਸੌ ਆ।
ਸੋ ਇੱਕ ਹੋਰ ਇੱਥੇ ਬਹੁਤ ਵੱਡੀ ਆਫਰ ਚੱਲ ਰਹੀ ਆ, ਤੁਸੀਂ ਇੱਥੇ ਆ ਕੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੀਆਂ ਜੇ ਜੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਆ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਅਸੀਂ ਫ੍ਰੀ ਦੇਣੀ ਆ। ਉਸ ਦੇ ਨਾਲ ਤੁਹਾਨੂੰ ਅਸੀਂ ਵਾਟਰ ਫਿਲਟਰ ਤੇ ਜਾਂ ਇਹਦੀ ਜਗ੍ਹਾ ਗੀਜ਼ਰ, ਤੁਸੀਂ ਦੋਹਾਂ ਚੋਂ ਜੋ ਮਰਜ਼ੀ ਲਓ, ਤੁਹਾਨੂੰ ਫ੍ਰੀ ਦੇਵਾਂਗੇ।
ਉਸ ਤੋਂ ਬਾਅਦ ਸਾਡੇ ਕੋਲ ਦੇਖੋ ਟੇਬਲ ਟੌਪ ਐਡੀਵੇਅਰ ਕੰਪਨੀ ਦਾ ਪੱਚੀ ਸੌ ਰੁਪਏ ਦਾ, ਜਿੰਨੇ ਮਰਜ਼ੀ ਪੀਸ ਲੈ ਜਾਓ। ਗੋਲਡਨ ਕਲਰ ਲੈ ਜਾਓ ਪੈਂਤੀ ਸੌ ਰੁਪਏ ਦਾ। ਸਾਡੇ ਕੋਲ ਵਨ ਪੀਸ ਸੀਟ ਵੀ ਬਲੈਕ ਅਵੇਲੇਬਲ ਹੈ, ਬਲੈਕ ਕਲਰ ਦੀ ਦੇਖੋ, ਔਰ ਗੋਲਡਨ ਵੀ ਅਵੇਲੇਬਲ ਹੈ, ਗ੍ਰੇ ਕਲਰ ਵੀ ਮਿਲ ਜਾਏਗਾ, ਬਰਾਊਨ ਵੀ ਮਿਲ ਜਾਏਗਾ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਸਾਢੇ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲ। ਦੇਖੋ ਕਿੰਨੀ ਵਧੀਆ ਸਾਡੇ ਕੋਲ ਰੇਂਜ ਹੈ। ਕਿਸੇ ਨੂੰ ਲੋਨ ਚਾਹੀਦੀ ਹੈ, ਤਿੰਨ ਸੌ ਰੁਪਏ ਹੀ ਦੇਵਾਂਗੇ ਆਪਾਂ। ਦੇਖੋ ਮਾਰਕੀਟ ਤੁਹਾਨੂੰ ਛੇ ਸੌ ਤੋਂ ਘੱਟ ਨਹੀਂ ਮਿਲੇਗੀ। ਆ ਸਕੇਅਰ ਮਾਡਲ ਲੈ ਲਓ ਤਿੰਨ ਸੌ ਅੱਸੀ ਰੁਪਏ, ਫਿਰ ਤਿੰਨ ਸੌ ਅੱਸੀ, ਇਹ ਲੀਫ ਰੇਂਜ ਆ ਜਾਂਦੀ ਚਾਰ ਸੌ ਅੱਸੀ। ਇੱਕ ਅਸੀਂ ਐਡੀਵੇਅਰ ਕੰਪਨੀ 'ਚ ਅਸੀਂ ਹੋਰ ਲਾਂਚ ਕੀਤੇ ਮਾਡਲਸ, ਹੈਂਡ ਸ਼ਾਵਰ ਦੇਖੋ ਸਾਢੇ ਗਿਆਰਾਂ ਸੌ ਰੁਪਏ। ਇਹ 'ਚ ਤੁਹਾਨੂੰ ਲੋਨ ਪਏਗੀ ਚਾਰ ਸੌ ਰੁਪਏ ਦੀ, ਚਾਰ ਸੌ ਅੱਸੀ ਰੁਪਏ, ਜਿੰਨ ਦਸ ਸਾਲ ਦੀ ਗਾਰੰਟੀ ਹੈ। ਇਟਾਲੀਅਨ ਸੀਰੀਜ਼ ਹੈ ਸਾਰੀ। ਸਾਰੇ ਕਿਚਨ ਦੇ ਨਵੇਂ ਆਏ ਦੇਖੋ, ਸ਼ਾਵਰ ਇਨ ਬਿਲਟ ਹੈ ਇਹਦੇ ਵਿੱਚ, ਇੱਦਾਂ ਤੁਸੀਂ ਘੁਮਾ ਕੇ ਆਰਾਮ ਨਾਲ ਬਰਤਨ ਵਗੈਰਾ ਧੋ ਸਕਦੇ ਹੋ। ਦੇਖੋ ਕਿੰਨੇ ਸੋ ਵਧੀਆ ਡਿਜ਼ਾਈਨ ਆਏ। ਇਹ 'ਚ ਬਲੈਕ ਕਲਰ ਵੀ ਅਵੇਲੇਬਲ ਹੈ, ਗ੍ਰੇ ਕਲਰ ਵੀ ਮਿਲ ਜਾਏਗਾ ਸ਼ਾਵਰ ਵਾਲਾ। ਆਹ ਦੇਖੋ ਕਿਚਨ ਦੀ ਟੂਟੀ ਡਬਲ ਪਾਣੀ ਵਾਲੀ ਅਠਾਈ ਸੌ ਰੁਪਏ ਦੀ ਦੇਈਦੀ, ਮਾਰਕੀਟ ਤੁਹਾਨੂੰ ਪੰਜ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਕਿਸੇ ਕੋਲ। ਕਿਚਨ ਸਿੰਕ ਭਾਜੀ ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਹੈ। ਕਿਸੇ ਨੂੰ ਬਲੈਕ ਕਲਰ ਚਾਹੀਦਾ, ਸਿਲਵਰ ਚਾਹੀਦਾ, ਸਾਰੇ ਆਪਣੇ ਕੋਲ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਵੀ black colour, sound proof sink ਹੈ, ਵਿੱਚ ਐਸੈਸਰੀ ਨਾਲ ਗਿਫਟ ਹੈ। ਇਹ ਜਿੰਨੇ ਮਰਜ਼ੀ ਜਿਹੜਾ ਮਰਜ਼ੀ ਸਾਈਜ਼ ਲੈ ਲਓ ਇਹਦੇ ਕੋਲ ਸਾਡੇ ਕੋਲ।
ਸੋ ਇਸ ਤੋਂ ਇਲਾਵਾ ਤੁਸੀਂ ਆਹ ਦੇਖੋ, ਇਹ ਵੀ ਬੜੇ ਪਿਆਰੇ ਪਿਆਰੇ model, rose gold, golden, black, grey, ਇਹ ਪੂਰੇ ਜਿੱਦਾਂ ਨਾ ਟੌਪ ਪੰਜ ਸਟਾਰ ਸੱਤ ਸਟਾਰ ਹੋਟਲਾਂ ਦੇ ਵਿੱਚ ਲੱਗੇ ਹੁੰਦੇ, ਉਹ ਮਾਡਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਵਾਲ ਹੈਂਗ ਵੈਨਿਟੀ ਦੇਖੋ ਮਿਲ ਜੇਗੀ ਸਾਡੇ ਕੋਲ ਦਰਾਜਾਂ ਦੇ ਨਾਲ ਹੈ। ਦੇਖੋ ਟੇਬਲ ਟੌਪ ਵੀ ਮਿਲ ਜੇਗਾ। ਉਸ ਤੋਂ ਬਾਅਦ ਸਾਡੇ ਕੋਲ ਜੈਕਵਾਰ ਦੀ ਸੀਟਾਂ ਸਾਰੀਆਂ ਅਵੇਲੇਬਲ ਨੇ। ਦੇਖੋ ਸਾਢੇ ਤੇਰਾਂ ਹਜ਼ਾਰ ਰੁਪਏ ਦੀ ਪਏਗੀ, ਦਸ ਸਾਲ ਦੀ ਗਾਰੰਟੀ ਹੈ। ਆਹ ਦੇਖੋ ਜੈਕਵਾਰ ਦਾ ਮਾਡਲ ਕਿੰਨਾ ਸੋਹਣਾ, ਵੈਕਿਊਮ ਸੀਰੀਜ਼।
ਫਿਰ ਸੈਰਾ ਕੰਪਨੀ ਵੀ ਅਵੇਲੇਬਲ ਹੈ ਪਚਾਸੀ ਸੌ ਰੁਪਏ ਦੀ। ਸਕੈਰਾ ਦੀ ਸਕੇਅਰ ਮਾਡਲ ਵੀ ਮਿਲ ਜਾਏਗਾ ਸਾਢੇ ਦਸ ਹਜ਼ਾਰ ਰੁਪਏ ਦਾ। ਹਿੰਦਵੇਅਰ 'ਚ ਵੀ ਅਵੇਲੇਬਲ ਹੈ, ਸਾਰੀ ਕੰਪਨੀਆਂ ਆਪਣੇ ਕੋਲ ਅਵੇਲੇਬਲ ਆ। ਜੈਗੁਆਰ ਦੇ ਦੇਖੋ ਮਿਰਰ ਵੀ ਸਾਡੇ ਕੋਲ ਐਲ ਈ ਡੀ ਅਵੇਲੇਬਲ ਨੇ, ਇਹ 'ਚ ਓਵਲ ਵੀ ਮਿਲ ਜਾਏਗਾ। ਦੇਖੋ ਕਿੰਨਾ ਵਧੀਆ ਡਿਜ਼ਾਈਨ, ਲੀਫ ਮਾਡਲ ਵੀ ਮਿਲ ਜਾਏਗਾ। ਉਸ ਤੋਂ ਬਾਅਦ ਦੇਖੋ ਕਿਸੇ ਨੂੰ ਐਂਟੀਕ ਕਲਰ ਚਾਹੀਦਾ ਬਾਥ ਸੈੱਟ ਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਮਹਾਰਾਜਾ ਵੈਨਿਟੀ ਦੇਖੋ ਬੱਤੀ ਇੰਚੀ ਵਿਦ ਟੇਬਲ ਟੌਪ ਸਾਢੇ ਤੇਰਾਂ ਹਜ਼ਾਰ ਦੀ। ਕਿਸੇ ਨੂੰ ਸਿੰਪਲ ਵਾਸ਼ ਬੇਸਿਨ ਚਾਹੀਦੀ, ਪਚਾਸੀ ਸੌ ਰੁਪਏ ਹੀ ਦੇਵਾਂਗੇ ਆਪਾਂ ਵਾਸ਼ ਬੇਸਿਨ ਦੇ ਨਾਲ। ਪੀਵੀਸੀ ਕਲਰ ਜਿਹੜਾ ਮਰਜ਼ੀ ਤੋਂ ਤੁਹਾਡੀ ਮਰਜ਼ੀ ਦਾ ਲੈ ਜਾਓ ਜਿਹੜਾ ਮਰਜ਼ੀ। ਛੋਟਾ ਸਾਈਜ਼ ਕਿਸੇ ਨੂੰ ਚਾਹੀਦਾ ਚੌਵੀ ਇੰਚੀ, ਤੁਹਾਨੂੰ ਅਸੀਂ ਪੈਂਹਠ ਸੌ ਰੁਪਏ ਦਾ ਦੇਵਾਂਗੇ ਵਿਦ ਵਾਸ਼ ਬੇਸਿਨ। ਕਿਸੇ ਨੂੰ ਟੇਬਲ ਟੌਪ ਦੇ ਨਾਲ ਚਾਹੀਦਾ, ਸਾਢੇ ਗਿਆਰਾਂ ਹਜ਼ਾਰ ਰੁਪਏ ਦੇ ਵਿਦ ਟੇਬਲ ਟੌਪ, ਗੋਲਡਨ, ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ। ਛੋਟੀ ਵੈਨਿਟੀ ਤੁਹਾਨੂੰ ਪਏਗੀ ਪੰਤਾਲੀ ਸੌ ਰੁਪਏ ਦੀ, ਮਾਰਕੀਟ ਤੁਹਾਨੂੰ ਨੌ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਇਹ 'ਚ ਜਿਹੜੇ ਮਰਜ਼ੀ ਟੇਬਲ ਟੌਪ ਦੇ ਨਾਲ ਲਓਗੇ, ਉਹ ਤੁਹਾਨੂੰ ਪਏਗੀ ਪਝੱਤਰ ਸੌ ਰੁਪਏ ਦੀ। ਫਿਰ ਵਾਲ ਹੈਂਗ ਵੈਨਿਟੀ ਵੱਡੇ ਸਾਈਜ਼ 'ਚ ਵੀ ਮਿਲ ਜਾਏਗੀ ਤੁਹਾਨੂੰ। ਇਹ ਦੇਖੋ ਬੱਤੀ ਇੰਚੀ ਸਾਈਜ਼, ਕਿੰਨਾ ਵਧੀਆ ਮਾਡਲ ਆਇਆ। ਉਸ ਤੋਂ ਬਾਅਦ ਇਹ ਵਾਈਟ ਕਲਰ ਮਿਲ ਜਾਏਗਾ, ਇਹ ਤੁਹਾਨੂੰ ਪਝੱਤਰ ਸੌ ਰੁਪਏ ਦਾ ਪਏਗਾ ਬੱਤੀ ਇੰਚੀ ਸਾਈਜ਼। ਤੁਹਾਨੂੰ ਵਾਲ ਹੈਂਗ ਸੀਟ ਗੋਲਡਨ ਵੀ ਮਿਲ ਜਾਏਗੀ। ਦੇਖੋ ਕਿੰਨਾ ਵਧੀਆ ਕਲਰ ਆਇਆ ਇਹਦੇ ਵਿੱਚ, ਡਿਜ਼ਾਈਨ ਦੇਖੋ ਡਾਇਮੰਡ ਮਾਡਲ ਹੈ, ਸਾਢੇ ਬਾਈ ਹਜ਼ਾਰ ਰੁਪਏ ਦੀ ਪਏਗੀ ਤੁਹਾਨੂੰ।
ਸੋ ਆਹ ਦੇਖੋ ਜੀ, ਬੜਾ ਸਪੈਸ਼ਲ ਸਿੰਕ ਆ ਜਿਹੜੇ ਅੱਜ ਕੱਲ੍ਹ ਮਾਡਰਨ ਕਿਚਨ ਬਣਾਉਂਦੇ ਉਹਨਾਂ ਦੇ ਲਈ। ਦੇਖੋ ਤੁਸੀਂ ਵੈਜੀਟੇਬਲਸ ਕੱਟਦੇ ਹੈਗੇ ਆ, ਉੱਥੇ ਤੁਸੀਂ ਕੱਟ ਕੇ ਉਹਨੂੰ ਧੋ ਲਓ, ਸੁਕਾ ਲਓ। ਆਹ ਦੇਖੋ ਤੁਸੀਂ ਗਲਾਸ ਇੱਥੋਂ ਧੋਣੇ ਆ, ਗਲਾਸ ਦੇ ਪੁੱਠਾ ਰੱਖੋ, ਪ੍ਰੈਸ਼ਰ ਦੇ ਨਾਲ ਇਹ ਵੀ ਬਣ ਜਾਂਦਾ ਸਿੰਕ। ਇਹਦੇ ਵਿੱਚ ਤੁਸੀਂ ਆਹ ਦੇਖੋ ਜਿੱਦਾਂ ਮਰਜ਼ੀ ਇਹਨੂੰ ਮੂਵ ਕਰ ਸਕਦੇ ਆ। ਬਾਈ ਜੀ, ਇਹ ਤਾਂ ਬੜਾ ਮਲਟੀ ਫੰਕਸ਼ਨ ਹੈ।
ਕਿਸੇ ਨੂੰ ਵਾਲ ਹੈਂਗ ਵੈਨਿਟੀ ਚਾਹੀਦੀ ਹੈ, ਇਹ ਤੁਹਾਨੂੰ ਕੱਲੀ ਪਝੱਤਰ ਸੌ ਦੀ ਪਏਗੀ ਵਾਲ ਹੈਂਗ ਸਿੰਪਲ ਵਾਸ਼ਬੇਨ ਦੇ ਨਾਲ। ਕਿਸੇ ਨੂੰ ਟੇਬਲ ਟੌਪ ਦੇਖੋ ਚਾਹੀਦੇ ਹੈ, ਬੱਤੀ ਇੰਚੀ ਸਾਈਜ਼ ਤੁਹਾਨੂੰ ਪਏਗਾ ਪੈਂਹਠ ਸੌ ਰੁਪਏ ਦਾ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਦੇਖੋ ਆਹ ਸਿਲਵਰ ਕਲਰ, ਬਲੈਕ ਕਲਰ, ਦੇਖੋ ਓਵਲ, ਸਾਰੇ ਨਵੇਂ ਡਿਜ਼ਾਈਨ ਆਏ ਆ। ਦੇਖੋ ਕਿੰਨੇ ਵਧੀਆ ਕਲਰ ਆਏ ਆ। ਤੁਹਾਨੂੰ ਬਲੈਕ ਕਲਰ ਮਹਾਰਾਜਾ 'ਚ ਚਾਹੀਦੀ ਹੈ, ਦੇਖੋ ਇਹ ਤੁਹਾਨੂੰ ਪਏਗੀ ਸਾਢੇ ਤੇਰਾਂ ਹਜ਼ਾਰ ਦੀ। ਇਹਦੇ ਉੱਤੇ ਟੇਬਲ ਟੌਪ ਜਿਹੜਾ ਮਰਜ਼ੀ ਲਵਾ ਲਓ ਤੁਸੀਂ। ਉਸ ਤੋਂ ਬਾਅਦ ਦੇਖੋ ਕਿੰਨੇ ਵਧੀਆ ਕਲਰ ਆਏ ਆ, ਇਹ ਵੀ ਤੁਹਾਨੂੰ ਇੱਕੋ ਹੀ ਰੇਟ ਪਏਗਾ ਸਾਢੇ ਦਸ ਹਜ਼ਾਰ। ਇਹ 'ਚ ਵਾਈਟ ਕਲਰ ਲੈ ਲਓ, ਬਲੂ ਕਲਰ ਲੈ ਲਓ। ਉਸ ਤੋਂ ਬਾਅਦ ਸਾਡੇ ਕੋਲ ਵਾਲ ਹੈਂਗ ਵੈਨਿਟੀ ਹੈਗੀ ਹੈ ਬੱਤੀ ਇੰਚ ਦੀ, ਇਹ ਤੁਹਾਨੂੰ ਪਚਾਨਵੇਂ ਸੌ ਦੀ ਪਏਗੀ। ਵੈਨਿਟੀ ਐਚ ਡੀ ਐਮ ਆਰ ਦੇਖੋ ਤੁਹਾਨੂੰ, ਆਹ ਦੇਖੋ ਕਿੱਡਾ ਵਧੀਆ ਡਿਜ਼ਾਈਨ, ਵੁਡਨ ਸੀਰੀਜ਼ ਤੁਹਾਨੂੰ ਪਏਗੀ ਸਾਢੇ ਦਸ ਹਜ਼ਾਰ ਰੁਪਏ ਦੀ ਵਿਦ ਟੇਬਲ ਟੌਪ। ਇਹਦੇ ਨਾਲ ਤੁਸੀਂ ਵਾਈਟ ਕਲਰ ਲੈ ਲਓ, ਉਹ ਵੀ ਤੁਹਾਨੂੰ ਸੇਮ ਰੇਟ ਪਏਗਾ। ਟੇਬਲ ਟੌਪ ਤੁਸੀਂ ਜਿਹੜਾ ਮਰਜ਼ੀ ਲਵਾ ਸਕਦੇ ਹੋ, ਜਿੱਦਾਂ ਇਹ ਪੈਂਤੀ ਸੌ ਰੁਪਏ ਦਾ ਪੈਂਦਾ ਟੇਬਲ ਟੌਪ, ਜਿਹੜਾ ਮਰਜ਼ੀ ਤੁਸੀਂ ਇਹ 'ਚ ਲਵਾ ਸਕਦੇ, ਗੋਲਡਨ ਲੈ ਲਓ, ਬਲੈਕ ਲੈ ਲਓ, ਸਾਰੇ ਇੱਕੋ ਰੇਟ ਨੇ। ਯੈਲੋ ਕਲਰ ਲੈ ਲਓ। ਉਸ ਤੋਂ ਬਾਅਦ ਚੌਵੀ ਇੰਚੀ ਸਾਈਜ਼ ਆ ਗਿਆ, ਇਹ ਤੁਹਾਨੂੰ ਪਝੱਤਰ ਸੌ ਰੁਪਏ ਪਏਗਾ ਵਿਦ ਟੇਬਲ ਟੌਪ। ਮਹਾਰਾਜਾ ਵੈਨਿਟੀ ਤੁਹਾਨੂੰ ਪਏਗੀ ਪਚਾਸੀ ਸੌ ਰੁਪਏ ਦੀ ਬੱਤੀ ਇੰਚੀ ਸਾਈਜ਼। ਉਸ ਤੋਂ ਬਾਅਦ ਚੌਵੀ ਇੰਚੀ ਦੇਖੋ ਹੋਰ ਰੇਂਜ ਆਈ ਆਪਣੇ ਕੋਲ, ਇਹ ਤੁਹਾਨੂੰ ਪਝੱਤਰ ਸੌ ਰੁਪਏ, ਜਿਹੜੇ ਮਰਜ਼ੀ ਟੇਬਲ ਟੌਪ ਰਖਾ ਲਓ। ਉਸ ਤੋਂ ਬਾਅਦ ਟੇਬਲ ਟੌਪ ਦੇਖੋ ਸਾਡੇ ਕੋਲ ਆ ਸਾਰੇ ਆਏ ਪੱਚੀ ਸੌ ਰੁਪਏ ਦਾ, ਪਿੰਕ ਪੈਂਤੀ ਸੌ ਦਾ ਪਏਗਾ ਤੁਹਾਨੂੰ। ਸਾਰੇ ਡਿਫਰੈਂਟ ਡਿਫਰੈਂਟ ਕਲਰ ਦੇਖੋ ਕਿੰਨੇ ਵਧੀਆ ਡਿਜ਼ਾਈਨ ਆਏ ਆਪਣੇ ਕੋਲ, ਸਾਰੇ ਹੀ ਅਵੇਲੇਬਲ ਨੇ। Gurmeet Trading Company Jalandhar. ਛੋਟਾ ਸਾਈਜ਼ ਵਾਟਰਫਾਲ 'ਚ ਵੀ ਅਵੇਲੇਬਲ ਹੈ, ਤੁਹਾਨੂੰ ਅਠਾਈ ਸੌ ਰੁਪਏ ਦਾ ਪਏਗਾ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਸਿੰਗਲ ਪਿੱਲਰ ਕੋਕ ਪਏਗਾ ਤੁਹਾਨੂੰ ਬਾਰਾਂ ਸੌ ਰੁਪਏ ਦਾ। ਜਿਹੜੇ ਸਾਡੇ ਐਨ ਆਰ ਆਈ ਭਰਾ ਬਾਹਰ ਬੈਠੇ ਆ, ਉਹ ਸਾਨੂੰ WhatsApp 'ਤੇ ਸਾਨੂੰ contact ਕਰ ਸਕਦੇ, ਵੀਡੀਓ ਕਾਲ ਵੀ ਸਾਰਾ ਦਿਖਾ ਦਾਂਗੇ ਤੁਹਾਨੂੰ। ਸਾਨੂੰ ਤੁਸੀਂ ਪਲੰਬਰ ਦੀ ਪਰਚੀ ਭੇਜੋ, ਤੁਹਾਨੂੰ ਪਹਿਲਾਂ ਅਸੀਂ ਐਸਟੀਮੇਟ ਭੇਜਾਂਗੇ ਆਪਾਂ, ਉਸ ਤੋਂ ਬਾਅਦ ਤੁਹਾਨੂੰ ਅਸੀਂ ਸਾਰੇ ਮਾਡਲ ਸਿਲੈਕਟ ਕਰਾਵਾਂਗੇ, ਤੁਹਾਡੀ ਤਸੱਲੀ ਦੇ ਨਾਲ ਅਸੀਂ ਮਾਲ ਭੇਜਾਂਗੇ ਪੂਰਾ। Cash on delivery we available ਆ ਆਪਣੀ, ਤੁਸੀਂ ਉੱਥੇ ਜਾ ਕੇ ਵੀ ਪੇ ਕਰ ਸਕਦੇ ਹੋ। ਰਸਤੇ ਟੁੱਟੇ ਭੱਜੇ ਦੀ ਗਰੰਟੀ ਸਾਡੀ ਸਮਾਨ ਦੀ ਸਾਰੀ।
ਸੋ ਜਿਹੜੇ ਸਾਡੇ ਬਿਲਡਰ ਭਰਾ ਆ, ਤੁਸੀਂ ਮਲਟੀਪਲ ਬਹੁਤ ਵੱਡੇ ਪੱਧਰ ਤੇ ਘਰ ਬਣਾ ਰਹੇ ਹੋ, ਤੁਸੀਂ ਪੀਜੀਆਂ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਆਫਿਸ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਕੁਛ ਹੀ ਬਣਾ ਰਹੇ ਹੋ, ਤੁਸੀਂ ਇੱਥੇ ਆ ਜਾਓ, ਤੁਹਾਨੂੰ ਬਹੁਤ ਬੈਸਟ ਪ੍ਰਾਈਸ ਦਿੱਤਾ ਜਾਣਾ, ਬਹੁਤ ਲਗਜ਼ਰੀ ਸਮਾਨ ਦਿੱਤਾ ਜਾਣਾ, ਮਤਲਬ ਸਾਰਿਆਂ ਦੇ ਫਾਇਦੇ ਕਰਾਂਗੇ ਆਪਾਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.